ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸਰਕਲ ਪਲਾਜੋ ਦੀ ਕਟਿੰਗ ਕਰਦੇ ਹਾਂ ਜੀ। ਕਈ ਭੈਣਾਂ ਇਹਨੂੰ ਅੰਬਰੇਲਾ ਵੀ ਕਹਿ ਦਿੰਦੀਆਂ ਨੇ, ਠੀਕ ਹੈ ਜੀ। ਮੈਂ ਦੇਖੋ ਇਹਨੂੰ ਸਰਕਲ ਕਹਿੰਦੀ ਆ, ਠੀਕ ਹੈ ਜੀ। ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਡੇ ਇਹਨੂੰ ਕੀ ਕਹਿੰਦੇ ਨੇ, ਠੀਕ ਹੈ ਜੀ। ਬਣਦਾ ਇਹ ਉਵੇਂ ਹੀ ਹੈ ਜੀ, ਉਹਦੇ ਨੀਚੇ ਜੋੜ ਪੈ ਜਾਂਦਾ ਜੀ, ਉਹ ਜ਼ਿਆਦਾ ਰੇਬ ਦੇ ਵਿੱਚ ਚਲਿਆ ਜਾਂਦਾ, ਇਹ ਥੋੜ੍ਹਾ ਜਿਹਾ ਘੱਟ ਰੇਬ ਦੇ ਵਿੱਚ ਚਲਿਆ ਜਾਂਦਾ ਹੈ, ਉਹੀ ਚੀਜ਼ ਹੈ ਜੀ ਇਹ, ਠੀਕ ਹੈ ਜੀ। ਕਈ ਭੈਣਾਂ ਦੇ ਮੈਨੂੰ ਕਮੈਂਟ ਆਏ ਸੀ ਵੀ ਸਾਨੂੰ ਘੱਟ ਘੇਰੇ ਵਾਲੇ ਦੀ ਕਟਿੰਗ ਦੱਸੋ। ਮੈਂ ਤੁਹਾਨੂੰ ਇਹ ਉਹਦੀ ਕਟਿੰਗ ਦੱਸ ਰਹੀ ਹਾਂ, ਘੱਟ ਘੇਰੇ ਵਾਲੇ ਦੀ, ਠੀਕ ਹੈ ਜੀ। ਇਹ ਦੋ ਮੀਟਰ ਕੱਪੜੇ ਦੇ ਵਿੱਚ ਮੈਂ ਕਟਿੰਗ ਕਰ ਰਹੀ ਹਾਂ। ਕੰਨੀ ਵਾਲੀ ਸਾਈਡ ਜਿੱਧਰ ਮੈਂ ਖੜੀ ਹਾਂ ਉੱਧਰਲੀ ਸਾਈਡ ਤੇ ਹੈ ਜੀ, ਬੰਦ ਵਾਲੀ ਸਾਈਡ ਦੂਸਰੀ ਸਾਈਡ ਤੇ ਆ। ਇਹ ਦੇਖੋ ਜੀ, ਇਹਦੀ ਹਿੱਪ ਹੈਗੀ ਹੈ ਜੀ ਵੀਹ ਇੰਚ, ਚਾਰ ਇੰਚ ਤੁਸੀਂ ਵੱਧ ਲੈਣਾ। ਹੁਣ ਦੇਖੋ ਜੀ, ਆਪਾਂ ਨੇ ਬਾਰਾਂ ਇੰਚ ਤੇ ਨਿਸ਼ਾਨੀ ਲਗਾਉਣੀ ਆ। ਹੁਣ ਦੇਖੋ ਜੀ, ਆਪਾਂ ਬਾਰਾਂ ਇੰਚ ਤੇ ਨਿਸ਼ਾਨੀ ਲਗਾ ਲਈ। ਬਾਰਾਂ ਇੰਚ ਤੇ ਨਿਸ਼ਾਨੀ ਆਪਾਂ ਇੱਧਰਲੀ ਸਾਈਡ ਤੇ ਲਗਾਉਣੀ ਆ। ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਨੇ ਸ਼ੇਪ ਦੇ ਵਿੱਚ ਦੇਣਾ ਹੈ। ਇਹਦੀ ਆਪਾਂ ਕਟਿੰਗ ਕਰ ਦਾਂਗੇ। ਇਸ ਤਰ੍ਹਾਂ ਕਰਕੇ ਤੁਸੀਂ ਚਾਰੇ ਪੀਸਾਂ ਨੂੰ ਰੱਖ ਲੈਣਾ। ਕੰਨੀ ਵਾਲੀ ਸਾਈਡ ਦੇਖੋ ਮੈਂ ਆਪਣੇ ਕੰਨੀ ਰੱਖੀ ਆ, ਜਿੱਧਰ ਆਪਾਂ ਨੇ ਸ਼ੇਪ ਦਿੱਤੀ ਹੈ ਕਿ ਸੈਂਟਰ ਦੇ ਵਿੱਚੋਂ ਕਟਿੰਗ ਕਰੀ ਆ, ਉਹ ਦੂਸਰੀ ਸਾਈਡ ਤੇ, ਕੈਂਚੀ ਵਾਲੀ ਸਾਈਡ ਤੇ। ਇਹਦੀ ਲੈਂਥ ਹੈਗੀ ਜੀ ਅਠੱਤੀ ਇੰਚ ਤਿਆਰ। ਵੀਹ ਇੰਚ ਦਾ ਆਪਾਂ ਚੌਥਾ ਭਾਗ ਕਰਨਾ ਜੀ, ਚਾਲੀ ਇੰਚ ਦਾ ਹੀ। ਵੀਹ ਇੰਚ ਦੀ ਹਿੱਪ ਹੈਗੀ। ਇਸ ਤਰ੍ਹਾਂ ਕਰਕੇ ਤੁਸੀਂ ਅਠੱਤੀ ਇੰਚ ਤੇ ਨਿਸ਼ਾਨੀ ਲਗਾ ਲੈਣੀ ਆ।
ਹੁਣ ਦੇਖੋ ਜੀ, ਤੁਸੀਂ ਇੱਥੋਂ ਇਹ ਘੇਰਾ ਘਟਾ ਸਕਦੇ ਹੋ, ਜਿੰਨਾ ਵੀ ਤੁਸੀਂ ਰੱਖਣਾ ਚਾਹੋ ਤੁਸੀਂ ਓਨਾ ਰੱਖ ਸਕਦੇ ਹੋ। ਇਹ ਮੈਂ ਇੱਕੀ ਇੰਚ ਘੇਰਾ ਰੱਖੂੰਗੀ ਜੀ ਨੀਚੋਂ। ਇੱਥੇ ਦੇਖੋ, ਇਸ ਤਰ੍ਹਾਂ ਨਿਸ਼ਾਨੀ ਲਗਾ ਕੇ ਇਹਦੀ ਆਪਾਂ ਇੱਥੋਂ ਸ਼ੇਪ ਦੇ ਦਾਂਗੇ। ਹੁਣ ਦੇਖੋ ਜੀ, ਇਹਦੀ ਹਿੱਪ ਹੈਗੀ ਹੈ ਚਾਲੀ ਇੰਚ, ਠੀਕ ਹੈ ਜੀ। ਹੁਣ ਦੇਖੋ ਜੀ, ਫੋਲਡ ਕਰਕੇ ਵੀਹ ਇੰਚ ਹੋ ਗਈ। ਵੀਹ ਨੂੰ ਆਪਾਂ ਫੇਰ ਫੇਰ ਫੋਲਡ ਕਰ ਲੈਣਾ। ਦੇਖੋ, ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ ਤੁਸੀਂ ਫੇਰ ਫੋਲਡ ਕਰ ਲੈਣਾ। ਇਹ ਆ ਗਿਆ ਜੀ ਆਪਣਾ ਦਸ ਇੰਚ। ਦਸ ਇੰਚ ਤੁਸੀਂ ਝੋਲੀ ਦੀ ਨਿਸ਼ਾਨੀ ਲਗਾ ਲੈਣੀ ਹੈ ਇੱਥੋਂ।
ਕੌਣ ਆ? ਇਹਨਾਂ ਦਾ ਮੁੰਡਾ। ਇਹਨਾਂ ਦਾ ਮੁੰਡਾ।
ਡੇਢ ਇੰਚ ਤੁਸੀਂ ਨੀਚੇ ਗੁਲਾਈ ਵਾਸਤੇ ਲੈਣਾ ਜੀ। ਪਹਿਲਾਂ ਆਪਾਂ ਨੀਚੇ ਕਟਿੰਗ ਕਰਦੇ ਹਾਂ ਜੀ। ਇਹ ਦੇਖੋ ਜੀ, ਇਹਦਾ ਘੇਰਾ ਜਿੰਨਾ ਵੀ ਤੁਸੀਂ ਰੱਖਣਾ ਚਾਹੋ ਤੁਸੀਂ ਓਨਾ ਰੱਖ ਸਕਦੇ ਹੋ। ਇਹ ਦੇਖੋ ਜੀ, ਤੁਸੀਂ ਇਸ ਤਰ੍ਹਾਂ ਕਰਕੇ ਦੇਖ ਲੈਣਾ ਵੀ ਕਾਟ ਤੁਹਾਡੀ ਬਿਲਕੁਲ ਸੇਮ ਪਈ ਹੈ, ਨੀਚੇ ਕੋਈ ਵੱਧ ਘੱਟ ਤਾਂ ਨਹੀਂ ਹੈਗੀ। ਜੇ ਤੁਹਾਨੂੰ ਫਿਰ ਵੀ ਕੋਈ ਵੱਧ ਘੱਟ ਲੱਗਦੇ, ਤੁਸੀਂ ਕੈਂਚੀ ਨਾਲ ਦੁਬਾਰਾ ਵੀ ਇਹਦੀ ਕਟਿੰਗ ਕਰ ਸਕਦੇ ਹੋ, ਠੀਕ ਹੈ ਜੀ। ਪਰ ਆਪਣੀ ਇਹ ਕਾਟ ਬਿਲਕੁਲ ਬਰਾਬਰ ਪਈ ਹੈ, ਕੋਈ ਵੀ ਘੱਟ ਵੱਧ ਨਹੀਂ ਹੈਗੀ। ਇੱਥੋਂ ਤੁਸੀਂ ਨੀਚੋਂ ਡੇਢ ਇੰਚ ਲੈਣਾ, ਉੱਪਰੋਂ ਤੁਸੀਂ ਇੱਕ ਇੰਚ ਲੈ ਕੇ ਇਹਦੀ ਇਸ ਤਰ੍ਹਾਂ ਕਰਕੇ ਸ਼ੇਪ ਦੇ ਦੇਣੀ ਹੈ। ਇਹ ਦੇਖੋ ਜੀ, ਇਹ ਹੋ ਗਈ ਆਪਣੀ ਇਹਦੀ ਕਟਿੰਗ। ਆਪਣੇ ਕੋਲ ਇਹ ਸਟਿਚਿੰਗ ਕਰਨ ਵਾਸਤੇ ਬਹੁਤ ਜ਼ਿਆਦਾ ਇਹ ਸਰਕਲ ਪਲਾਜੋ ਆਉਂਦੇ ਆ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਿਓ ਜੀ। ਕੱਲ੍ਹ ਨੂੰ ਆਪਾਂ ਲਾਈਨਿੰਗ ਵਾਲੇ ਦੀ ਤੁਹਾਨੂੰ ਕਟਿੰਗ ਦੱਸਾਂਗੇ।